ਲੈ ਚੱਕ ਤੇ ਫੱਟੇ, ਮਾਰ ਲਈ। ਉਹ ਜਾਂਦੀ ਆ ਮਗਰ ਨੂੰ, ਪੂਰੀ ਰੇਸ ਦੱਬੀ ਹੋਈ ਆ ਤੇ ਵਿਚਾਲੇ, ਲਾਈਨ ਦੇ ਵਿਚਾਲੇ ਬਾਈ ਨੇ ਲੈ ਲਈ ਟਰਾਲੀ ਆ। ਐਨ ਪੂਰੇ ਸਹੀ ਲਾਈਨ ਤੇ ਗਈ ਆ।
ਸਹੀ ਹੈ ਜੀ, ਸਹੀ ਲਾਈਨ।
ਜਦੋਂ ਬਾਈ, ਜਦੋਂ ਟਰਾਲੀ ਬੈਕ ਕਰਦੇ ਹੋ, ਦਿਮਾਗ 'ਚ ਪਹਿਲੀ ਗੱਲ ਕੀ ਹੁੰਦੀ ਹੈ?
ਪਹਿਲੀ ਗੱਲ ਤਾਂ ਜੀ ਮੇਨਟੇਨੈਂਸ ਬਣਾ ਕੇ ਰੱਖਣਾ ਹੁੰਦਾ ਹੈਗਾ। 2014 ਤੋਂ ਲਾਉਣੇ ਆ ਜੀ। ਅੱਛਾ। ਤੇ ਬਹੁਤ ਟੂਰਨਾਮੈਂਟ ਜਿੱਤੇ ਹੈਗੇ। ਘੱਟ ਤੋਂ ਘੱਟ ਸਮਾਂ ਆਪਣਾ 8:46 ਦਾ ਰਿਹਾ, ਘੁੱਕਿਆਂ ਵਾਲੀ ਪਿੰਡ ਸੀ। ਅੱਛਾ। ਹਰਿਆਣੇ ਦੇ ਵਿੱਚ, ਉੱਥੋਂ 15,000 ਪਹਿਲਾ ਪ੍ਰਾਈਜ਼ ਸੀਗਾ ਜੀ ਮੇਰਾ।
ਇਹ ਬਾਈ, ਕਿੰਨੇ ਸਾਲ ਹੋ ਗਏ ਦੇਖਦੇ ਨੂੰ ਇਹ ਮਾਹੌਲ?
ਇਹ 75ਵਾਂ ਜੀ।
75ਵਾਂ।
ਹਾਂ ਜੀ।
ਹਰੇਕ ਸਾਲ ਮਾਹੌਲ ਘਟਦਾ ਜਾ ਰਿਹਾ ਕਿ ਵੱਧਦਾ ਜਾ ਰਿਹਾ?
ਘਟਦਾ, ਅੱਗੇ ਨਾਲੋਂ ਥੋੜ੍ਹਾ ਜਿਹਾ ਘਟਦਾ ਜੀ।
ਇਹ ਕਿਲ੍ਹਾ ਰਾਏਪੁਰ ਦੀਆਂ ਖੇਡਾਂ 'ਚ ਖਾਸ ਕੀ ਮੰਨਦੇ ਹੋ?
ਖਾਸ ਬੈਲ ਗੱਡੀ ਹੈ ਜੀ। ਬੈਲ ਗੱਡੀ ਹੈ, ਹਾਂ ਜੀ। ਉਹ ਅਸੀਂ ਦੇਖਣਾ ਚਾਹੁੰਦੇ ਹਾਂ, ਉਹ ਐਸ ਹੁੰਦੀ ਨਹੀਂ ਜੀ।
ਇਸ ਵਾਰ ਹੈ ਨਹੀਂ?
ਨਹੀਂ ਜੀ।
ਕੀ ਕਾਰਨ? ਉਹ ਤਾਂ ਮੈਨੂੰ ਲੱਗਦਾ ਮੇਨ ਆ।
ਬੈਨ ਲੱਗ ਗਿਆ ਉਹਨਾਂ ਤੇ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ can TV Punjabi ਤੇ ਮੈਂ ਨਰਿੰਦਰ ਸਿੰਘ ਕਲੇਰ। ਪਹੁੰਚੇ ਹੋਏ ਆ ਮਿੰਨੀ ਓਲੰਪਿਕ ਖੇਡਾਂ ਕਿਲ੍ਹਾ ਰਾਏਪੁਰ ਦੀਆਂ, ਜਿੱਥੇ ਇੱਕ ਪਾਸੇ ਪੰਜਾਬ ਦੇ ਲੋਕ ਬੜੇ ਉਤਸ਼ਾਹ ਦੇ ਨਾਲ ਟਰਾਲੀ ਬੈਕ ਲੱਗਣ ਲੱਗੀ ਆ, ਪਰ ਖਾਸ ਗੱਲ ਕੀ ਹੈ ਇੱਥੇ? ਅਸੀਂ ਹਰ ਕੋਈ ਕਹਿੰਦੇ ਆ ਕਿ ਅਸੀਂ ਕੋਈ ਗੱਡੀ, ਮੋਟਰਸਾਈਕਲ ਚਲਾਉਂਦੇ ਆ, ਪਰ ਜਦੋਂ ਗੱਲ ਟਰਾਲੀ ਦੀ ਟਰੈਕਟਰ ਨਾਲ ਹੁੰਦਾ ਆ ਤੇ ਆ ਲੀਹ ਦੇ ਵਿੱਚ ਵਿੱਚ ਜਾਣਾ ਆ, ਤਾਂ ਮਾਹੌਲ ਕੁਝ ਹੋਰ ਹੀ ਬਣਨਾ ਆ। ਉਧਰ ਬਾਈ ਹੁਣੀ ਹਜੇ ਤਿਆਰੀਆਂ ਕਰਦੇ ਪਏ ਆ, ਪਰ ਉਸ ਤਿਆਰੀਆਂ ਦੇ ਵਿੱਚ ਆਹ ਦਰਸ਼ਕ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਅਲੱਗ-ਅਲੱਗ ਪਿੰਡਾਂ ਤੋਂ ਆਏ ਹੋਏ ਆ। ਦਰਸ਼ਕਾਂ ਨਾਲ ਵੀ ਗੱਲ ਕਰਾਂਗੇ ਤੇ ਨਾਲ ਦੀ ਨਾਲ ਜਦੋਂ ਟਰਾਲੀ ਬੈਕ ਲੱਗਣ ਲੱਗੀ, ਉਹ ਵੀ ਕੋਸ਼ਿਸ਼ ਕਰਾਂਗੇ ਕਿ ਦਿਖਾਉਣ ਦੀ। ਹਜੇ ਉੱਥੇ ਚੱਲਦਾ ਪਿਆ। ਬਾਈ, ਕਿਹੜਾ ਪਿੰਡ ਆ?
ਕਿਲ੍ਹਾ ਰਾਏਪੁਰ ਜੀ।
ਕਿਲ੍ਹਾ ਰਾਏਪੁਰ ਤੋਂ ਹੀ, ਲੋਕਲ ਹੀ ਹੋ?
ਹਾਂਜੀ, ਲੋਕਲ ਹੀ ਹੈ।
ਤੇ ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦੇ ਨੂੰ ਕਿ ਜੰਮਪਲ ਇੱਥੋਂ ਦੇ?
ਇੱਥੇ ਹੀ ਹੈ ਜੰਮਪਲ ਜੀ।
ਇੱਥੋਂ ਦੇ।
ਹਾਂਜੀ।
ਇਹ ਬਾਈ, ਕਿੰਨੇ ਸਾਲ ਹੋ ਗਏ ਦੇਖਦੇ ਨੂੰ ਇਹ ਮਾਹੌਲ?
ਇਹ 75ਵਾਂ ਜੀ।
75ਵਾਂ।
ਹਾਂ ਜੀ।
ਹਰੇਕ ਸਾਲ ਮਾਹੌਲ ਘਟਦਾ ਜਾ ਰਿਹਾ ਕਿ ਵੱਧਦਾ ਜਾ ਰਿਹਾ?
ਘਟਦਾ, ਅੱਗੇ ਨਾਲੋਂ ਥੋੜ੍ਹਾ ਜਿਹਾ ਘਟਦਾ ਜੀ।
ਕਾਰਨ ਕੀ ਮੰਨਦੇ ਹੋ?
ਕਾਰਨ ਤਾਂ ਲੋਕਾਂ 'ਚ ਘਟ ਗਿਆ ਉਤਸ਼ਾਹ ਹੋਣੀ।
ਲੋਕਾਂ 'ਚ ਤੇ ਜਿਹੜੀਆਂ ਪਿੰਡ ਦੀਆਂ ਪੰਚਾਇਤਾਂ ਜਾਂ ਸਰਕਾਰਾਂ ਦੇ ਹੁੰਦੇ ਆ, ਉਹ ਤੁਹਾਨੂੰ ਕੀ ਲੱਗਦਾ ਬਾਈ?
ਉਹ ਠੀਕ ਆ ਜੀ, ਵਧੀਆ ਬਸ।
ਪ੍ਰਬੰਧ ਵਧੀਆ ਵਾ?
ਹਾਂਜੀ, ਪ੍ਰਬੰਧ ਤਾਂ ਵਧੀਆ ਜੀ।
ਠੀਕ ਆ। ਤੇ ਇੱਥੇ ਕਿਲ੍ਹਾ ਰਾਏਪੁਰ ਦੀਆਂ ਖੇਡਾਂ 'ਚ ਖਾਸ ਕੀ ਮੰਨਦੇ ਹੋ?
ਖਾਸ ਬੈਲ ਗੱਡੀ ਹੈ ਜੀ। ਬੈਲ ਗੱਡੀ ਹੈ, ਹਾਂਜੀ। ਉਹ ਅਸੀਂ ਦੇਖਣਾ ਚਾਹੁੰਦੇ ਹਾਂ, ਉਹ ਐਸ ਹੁੰਦੀ ਨਹੀਂ ਜੀ।
ਇਸ ਵਾਰ ਹੈ ਨਹੀਂ?
ਨਹੀਂ ਜੀ।
ਕੀ ਕਾਰਨ? ਉਹ ਤਾਂ ਮੈਨੂੰ ਲੱਗਦਾ ਮੇਨ ਆ।
ਬੈਨ ਲੱਗ ਗਿਆ ਉਹਨਾਂ ਤੇ ਜੀ।
ਅੱਛਾ, ਬੈਨ ਲੱਗ ਗਿਆ ਬੈਲ ਗੱਡੀਆਂ ਦਾ।
ਹਾਂਜੀ।
ਜਿਹੜੇ ਇੱਕ ਦੋ ਵਾਰੀ ਉਹ ਹਾਦਸੇ ਜਿਹੇ ਹੋਇਆ ਸ਼ਾਇਦ ਇਸ ਕਰਕੇ।
ਹਾਂਜੀ, ਹਾਂ, ਇਸ ਕਰਕੇ।
ਤੇ ਬਾਈ, ਜੇਕਰ ਗੱਲ ਕੀਤੀ ਜਾਵੇ, ਕਿਲ੍ਹਾ ਰਾਏਪੁਰ ਤੋਂ ਦੂਰੋਂ ਦੁਨੀਆ ਦੇਖਣ ਆਉਂਦੀ ਆ।
ਹਾਂਜੀ।
ਪਰ ਇਸ ਵਾਰ ਦੇਖਿਆ ਹੈ ਕਿ 2025 ਵਾਲੇ ਖੇਡਾਂ ਦੇ ਵਿੱਚ ਉਨੇ ਲੋਕ ਨਹੀਂ ਪਹੁੰਚੇ, ਕੀ ਗੱਲ?
ਬਸ ਲੋਕਾਂ ਜੀ ਹੁਣ ਇਹਦਾ ਹੈ ਨਹੀਂ, ਪਰਿਵਾਰ ਨਾਲ ਜੁੜ ਗਏ, ਕੁਛ ਕੰਮਾਂ ਕਾਰਾਂ 'ਚ ਉਲਝ ਰਹਿੰਦੇ ਜੀ।
ਮਤਲਬ ਲੋਕ ਆਪਣੇ ਆਪ ਨੂੰ ਸਮਾਂ ਦੇਣਾ ਭੁੱਲ ਗਏ।
ਸਭ, ਹਾਂ, ਫੈਮਿਲੀ ਜਿਹੜਾ ਇਹਦਾ ਬਸ ਆਪਣੇ
ਟੈਨਸ਼ਨਾਂ 'ਚ ਵੜ ਰੁੱਝ ਗਏ ਆ।
ਹਾਂ, ਟੈਨਸ਼ਨਾਂ 'ਚ ਪੈਣ ਲੱਗੇ ਬਸ।
ਕੀ ਨਾਮ ਆ ਵੀਰੇ?
ਜਗਦੀਪ।
ਜਗਦੀਪ, ਤੁਸੀਂ ਕਿੱਥੋਂ?
ਬੇਰ ਕਲਾਂ, ਰਾੜਾ ਸਾਹਿਬ ਕੋਲ ਆ।
ਰਾੜਾ ਸਾਹਿਬ ਕੋਲੇ। ਬਾਈ ਚਲਾ ਲੱਗੀ ਬਾਈ, ਟਰਾਲੀ ਵਿੱਚ ਬੈਕ ਲੱਗਣ ਲੱਗੀ ਆ। ਤਸਵੀਰਾਂ ਤੁਸੀਂ ਦੇਖ ਲਓ ਬਾਈ ਜੀ। ਉਹ ਲੈ ਚੱਕ ਤੇ ਫੱਟੇ, ਮਾਰ ਲਈ। ਉਹ ਜਾਂਦੀ ਆ ਮਗਰ ਨੂੰ, ਪੂਰੀ ਰੇਸ ਦੱਬੀ ਹੋਈ ਆ ਤੇ ਵਿਚਾਲੇ, ਲੈਨ ਦੇ ਵਿਚਾਲੇ ਬਾਈ ਨੇ ਲੈ ਲਈ ਟਰਾਲੀ ਆ ਤੇ ਇੱਕ ਨੰਬਰ ਦਾ ਕੰਮ ਕੀਤਾ ਜਮਾਂ, ਕੋਈ ਅੱਗੇ ਪਿੱਛੇ ਹੇਰ ਫੇਰ ਨਹੀਂ। ਬਹੁਤ ਵਧੀਆ ਤਸਵੀਰਾਂ ਆ ਤੇ ਬਾਈ ਦੇ ਨਾਲ ਵੀ, ਉਹ ਦੇਖੋ ਪੱਗ ਵਾਲਾ ਬਾਈ ਆ, ਬਾਈ ਦੇ ਨਾਲ ਵੀ ਗੱਲ ਕਰਾਂਗੇ। ਜਿਹੜਾ ਤਸਵੀਰਾਂ ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਤੁਸੀਂ ਨਾਲ ਹੀ ਆ ਜਾਓ ਬਾਈ ਜੀ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਾਈ ਨੇ ਟਰਾਲੀ ਚਲਾਈ ਸੀ ਤੇ ਗੱਲ ਵੀ ਕਰ ਲੈਂਦੇ ਆ। ਬਾਈ ਜੀ, ਕਿਵੇਂ?
ਠੀਕ ਹੈ ਜੀ, ਵਧੀਆ।
ਤੇ ਐਨ ਪੂਰੇ ਸਹੀ ਲਾਈਨ ਤੇ ਗਈ ਆ?
ਸਹੀ ਹੈ ਜੀ, ਸਹੀ ਲਾਈਨ।
ਜਦੋਂ ਬਾਈ, ਜਦੋਂ ਟਰਾਲੀ ਬੈਕ ਕਰਦੇ ਹੋ, ਦਿਮਾਗ 'ਚ ਪਹਿਲੀ ਗੱਲ ਕੀ ਹੁੰਦੀ ਹੈ?
ਪਹਿਲੀ ਗੱਲ ਤਾਂ ਜੀ ਮੇਨਟੇਨੈਂਸ ਬਣਾ ਕੇ ਰੱਖਣਾ ਹੁੰਦਾ ਹੈਗਾ।
ਆ ਜਾਓ ਮਗਰ, ਆ ਜਾਓ ਮਾੜਾ ਜਿਹਾ। ਕੀ ਨਾਮ ਆ ਆਪਣਾ?
ਮੇਰਾ ਨਾਮ ਗੁਰਚਰਨ ਸਿੰਘ, ਪਿੰਡ ਪਿੱਥੋਂ, ਜ਼ਿਲ੍ਹਾ ਬਠਿੰਡਾ ਜੀ।
ਬਠਿੰਡੇ ਤੋਂ ਆਏ ਹੋ?
ਹਾਂਜੀ, ਪਿੰਡ ਪਿੱਥੋਂ।
ਪਿੱਥੋਂ ਪਿੰਡ ਵਾ। ਇਹ ਬਠਿੰਡੇ ਦੇ ਕਿਹੜੇ ਪਾਸੇ ਚਲੇ ਜਾਂਦੇ?
ਇਹ ਰਾਮਪੁਰਾ ਫੂਲ ਦੇ ਕੋਲ ਆ ਜੀ।
ਰਾਮਪੁਰਾ ਫੂਲ ਦੇ ਕੋਲੇ। ਬਾਈ, ਜਦੋਂ ਇੱਥੇ ਤੁਸੀਂ ਆਏ ਹੋ, ਇਹ ਦੱਸੋ ਵੀ ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਆਉਂਦੇ ਰਹਿੰਦੇ ਹੋ?
ਨਹੀਂ, ਇੱਥੇ ਅਸੀਂ ਦੂਸਰੀ ਵਾਰ ਆਏ ਹਾਂ ਜੀ।
ਦੂਜੀ ਵਾਰ ਆਏ ਹੋ?
ਹਾਂ।
ਪਹਿਲਾਂ ਪਿਛਲੇ ਸਾਲ ਹੀ ਆਏ ਸੀ?
ਨਹੀਂ, 23 ਦੇ ਵਿੱਚ ਆਏ ਸੀ।
23 ਦੇ, ਇੱਕ ਸਾਲ ਛੱਡ ਕੇ ਆਏ।
ਹਾਂਜੀ, ਪਿਛਲੇ ਸਾਲ ਸਾਨੂੰ ਪਤਾ ਨਹੀਂ ਲੱਗਿਆ।
ਪਤਾ ਲੱਗਿਆ ਨਹੀਂ?
ਹਾਂਜੀ।
ਮਤਲਬ ਉਹਦਾ ਪਤਾ ਹੀ ਸਭ ਨੂੰ ਵੀ।
ਨਹੀਂ, ਨਹੀਂ, ਪੋਸਟਰ ਨਹੀਂ ਪਾਉਂਦੇ।
ਵੈਸੇ ਰੁਝੇਵੇਂ ਸੀ।
ਊਂ ਤਾਂ ਸਾਡਾ ਗਰੁੱਪ ਬਣਿਆ ਹੋਇਆ ਟਰਾਲੀ ਬੈਕ ਵਾਲਾ, ਉਹ 'ਚ ਸਾਰੇ ਪੋਸਟਰ ਅਸੀਂ ਪਾਉਣੇ ਆ।
ਹਾਂ ਹਾਂ।
ਤੇ ਐਤਕੀ ਵੀ ਸਾਨੂੰ ਕੱਲ੍ਹ ਹੀ ਪਤਾ ਲੱਗਿਆ, ਪੋਸਟਰ ਹੈ ਨਹੀਂ ਸੀ, ਕਿਸੇ ਨੇ ਇੱਥੇ ਮਤਲਬ ਕਮੇਟੀ ਵਾਲੇ ਮੁੰਡੇ ਨੇ ਫੋਨ ਕਰਿਆ।
ਇਹ ਬਾਈ ਇੱਕ ਤਾਂ ਹੁੰਦਾ ਆਪਾਂ ਜਦੋਂ ਆਪਾਂ ਜੱਟ ਜ਼ਿਮੀਂਦਾਰ ਖੇਤਾਂ 'ਚ ਟਰਾਲੀਆਂ ਚਲਾਉਂਦੇ ਆ, ਇਹ 'ਚ ਕੀ ਫਰਕ ਹੈ?
ਇਹ ਜੀ ਆਪਦੇ ਮਾਈਂਡ ਨੂੰ ਸੈੱਟ ਕਰਨਾ ਪੈਂਦਾ ਜੀ, ਮੰਨ ਲਓ ਵੀ ਸਾਰਾ ਕੰਟਰੈਸਟ ਕਰਨਾ ਪੈਂਦਾ, ਉਹਦੇ ਵੀ ਧਿਆਨ ਰੱਖਣਾ ਪੈਂਦਾ ਗਾ, ਫੋਕਸ ਬਣਾ ਕੇ ਰੱਖਣਾ ਪੈਂਦਾ, ਉਧਰੋਂ ਸਟੀਅਰਿੰਗ ਤੋਂ ਉਧਰੋਂ ਪਿੱਛੇ ਨਿਗਾਹ ਰੱਖਣੀ ਪੈਂਦੀ ਹੈਗੀ, ਤਾਂ ਕਰਕੇ ਆਈ ਇਹ।
ਨਹੀਂ ਬਾਈ, ਹਰੇਕ ਕਹਿ ਦਿੰਦਾ ਮੈਂ ਮੋਟਰਸਾਈਕਲ ਚਲਾ ਲੂੰ, ਮੈਂ ਗੱਡੀ ਚਲਾ ਲੂੰ, ਸਿੱਧੀ ਪੁੱਠੀ ਕਰ ਲੂੰ, ਤੇ ਇਹ ਜਦੋਂ ਬੈਕ ਕਰਦੇ ਆ, ਟਰਾਲੀ ਅੱਡ, ਟਰੈਕਟਰ ਅੱਡ ਵਾ, ਫੇਰ ਔਖਾ ਲੱਗਦਾ?
ਨਹੀਂ, ਇਹ ਸ਼ੁਰੂ ਤੋਂ ਫਿਰ ਅਸੀਂ ਟਰੈਕਟਰ ਦੇ ਨਾਲ ਜੁੜੇ। ਮੈਂ 13 ਸਾਲ ਦੇ ਵਿੱਚ ਟਰੈਕਟਰ ਚਲਾਉਣ ਲੱਗ ਗਿਆ ਸੀਗਾ ਤੇ ਹੁਣ ਮੇਰੀ 37 ਸਾਲ ਉਮਰ ਹੋ ਗਈ ਤੇ 23 ਸਾਲ ਹੋ ਗਏ ਮੈਨੂੰ ਚਲਾਉਂਦੇ ਨੂੰ, ਉਸ ਕਰਕੇ ਤਜਰਬਾ ਹੋਇਆ। ਬਾਕੀ ਜਦੋਂ ਆਪਾਂ ਕੰਪੀਟੀਸ਼ਨਾਂ ਤੇ ਜਾਂਦੇ ਹਾਂ, ਉਦੋਂ ਬੰਦੇ ਦਾ ਡਰ ਨਿਕਲ ਜਾਂਦਾ। ਨਹੀਂ ਅਦਰਵਾਈਜ਼ ਬੰਦਾ ਜਿੰਨਾ ਮਰਜ਼ੀ ਟਰੈਕਟਰ ਚਲਾ ਲੇ, ਘਰੇ ਭਾਵੇਂ 100 ਕਿੱਲੇ ਦੀ ਖੇਤੀ ਕਰ ਲੇ, ਉਹ ਗੱਲ ਨਹੀਂ ਹੁੰਦੀ। ਜਦੋਂ ਆਪਾਂ ਲੋਕਾਂ ਦੇ ਵਿੱਚ ਜਾਂਦੇ ਹਾਂ, ਉਦੋਂ ਕੌਨਫੀਡੈਂਸ ਆਉਂਦਾ।
ਉਦੋਂ ਕੌਨਫੀਡੈਂਸ ਵੀ ਆਉਂਦਾ, ਪਹਿਲਾਂ ਪਹਿਲਾਂ ਡਰ ਵੀ ਲੱਗਦਾ।
ਪਹਿਲਾਂ ਡਰ ਵੀ ਲੱਗਦਾ ਜੀ।
ਹਾਂ। ਤੇ ਬਾਈ, ਇਹਦੇ ਵਿੱਚ ਜਦੋਂ ਆਮ ਲੋਕ ਕਹਿੰਦੇ ਆ ਕਿ ਟਰਾਲੀ, ਟਰੈਕਟਰ ਜਾਂ ਗੱਡੀ ਡਰਾਈਵਿੰਗ ਸੇਮ ਆ, ਫਰਕ ਕੀ?
ਫਰਕ ਹੈ ਜੀ, ਗੱਡੀ ਦਾ ਤਾਂ ਜਿੱਧਰ ਨੂੰ ਆਪਾਂ ਸਟੀਅਰਿੰਗ ਮੰਨ ਲਓ ਉਹ ਕਰਤਾ, ਉਹਨੇ ਇੱਕ ਸਾਈਡ ਜਾਣਾ, ਇਹ ਉਲਟ ਜਾਂਦਾ। ਜੇ ਟਰੈਕਟਰ ਦੇ ਮੂਹਰਲੇ ਟਾਇਰ ਆਪਾਂ ਖੱਬੇ ਕਰ ਦਿੰਦਾ, ਟਰਾਲੀ ਸੱਜੇ ਜਾਊ। ਜੇ ਟਰੈਕਟਰ ਦੇ ਮੂਹਰਲੇ ਟਾਇਰ ਸੱਜੇ ਜਾਂਦੇ ਆ ਤਾਂ ਟਰਾਲੀ ਖੱਬੇ ਜਾਊ। ਇਹ ਘੁੰਮਦੀ ਹੈ।
ਆਮ ਜਦੋਂ ਬੰਦਾ ਟਰੈਕਟਰ ਟਰਾਲੀ ਸਿੱਖਦਾ ਆ, ਸ਼ਹਿਰਾਂ 'ਚ ਤਾਂ ਐ ਹੁੰਦਾ ਨਾ ਬਾਈ ਜੀ, ਕਾਰ ਗੱਡੀਆਂ ਸਿਖਾਉਣ ਵਾਲੇ ਆ ਜਾਂਦੇ ਆ।
ਹਾਂਜੀ, ਹਾਂਜੀ।
ਉੱਥੇ ਕਾਰ ਬਣੇ ਹੁੰਦੇ ਆ ਨਾ ਬਾਜ਼ਾਰ ਜਾਂ ਕੁਝ ਵੀ ਆ, ਸੈਂਟਰ ਬਣੇ ਹੁੰਦੇ ਆ, ਇਹ ਕੋਈ ਸਿਖਾਉਂਦਾ ਨਹੀਂਗਾ।
ਨਹੀਂ, ਇਹ ਤਾਂ ਫਿਰ ਆਪਦਾ ਬਾਪੂ ਹੀ ਸਿਖਾਉਂਦਾ ਬੱਚੇ ਨੂੰ।
ਬਾਪੂ ਹੀ ਸਿਖਾਉਂਦਾ।
ਹਾਂ, ਗੋਦੀ 'ਚ ਬਹਾ ਕੇ ਉਹਨਾਂ ਨੂੰ ਐ ਹੁੰਦਾ ਵੀ ਮੇਰਾ ਬੱਚਾ ਕਲਚਰ ਨਾਲ ਜੁੜੇ। ਮੇਰੇ ਡੈਡੀ ਨੇ ਵੀ ਮੈਨੂੰ ਸਿਖਾਇਆ ਹੈਗਾ। ਬਹੁਤ ਉਹਨੇ ਸਿਖਾਇਆ, ਵਧੀਆ ਸਿਖਾਇਆ। ਤੇ ਉਦੋਂ ਤੋਂ।
ਉਦੋਂ ਬਾਈ ਫਿਰ ਬਾਪੂ ਜਦੋਂ ਸਿਖਾਉਂਦਾ, ਜਿਵੇਂ ਨਾਰਮਲ ਡਰਾਈਵਰ ਸਿਖਾਉਂਦੇ ਆ ਵੀ ਆਪਣਾ ਸ਼ੀਸ਼ਾ ਦੇਖ ਲਓ, ਜਗ੍ਹਾ ਛੱਡ ਕੇ ਮੋਟਰਸਾਈਕਲ ਵਾਲੇ ਨੂੰ ਚਲਾਉਣੀ ਕੱਢੋ, ਜਦੋਂ ਬੰਦਾ ਫਿਰ ਆਪ ਚਲਾਉਂਦਾ ਗੱਡੀ, ਚੌੜੇ ਬਾਜ਼ਾਰ 'ਚ ਵੜਦਾ ਜਾਂ ਕਿਤੇ ਵੜਦਾ, ਫਿਰ ਪਤਾ ਲੱਗਦਾ।
ਆਪ ਦੇ ਚਲਾਉਣ ਨਾਲ ਹੀ ਹੁੰਦਾ ਜੀ। ਉਹਨਾਂ ਦੀ ਅੱਡੋ ਅੱਡ ਜਨਰੇਸ਼ਨ ਦਾ ਫਰਕ ਪੈਂਦਾ ਜਾਂਦਾ। ਉਹਨਾਂ ਨੇ ਤਾਂ ਮੰਨ ਲਓ ਕਮਰਸ਼ੀਅਲ ਦੇ ਵਿੱਚ ਕੰਮ ਕਰਿਆ ਨਹੀਂ ਹੁੰਦਾ। ਇਹ ਆਪਾਂ ਉਸ ਹਿਸਾਬ ਨਾਲ ਕਰਦੇ ਆ ਤਾਂ ਆਪ ਦਾ ਜ਼ਿਆਦਾ ਤਜਰਬਾ ਹੋ ਜਾਂਦਾ ਜੀ।
ਸੋ ਬਾਈ ਬਠਿੰਡੇ ਤੋਂ ਆ, ਰਾਮਪੁਰਾ ਫੂਲ ਕੋਲ ਪਿੰਡ ਆ। ਕੀ ਪਿੰਡ ਦਾ ਨਾਮ ਸੀ?
ਪਿੱਥੋਂ ਜੀ, ਪਿੱਥੋਂ।
ਪਿੱਥੋਂ ਪਿੰਡ ਆ। ਬਾਈ ਨੇ ਬਹੁਤ ਵਧੀਆ ਟਰਾਲੀ ਬੈਕ ਕੀਤੀ ਹੈ। ਬਾਕੀ
2014 ਤੋਂ ਲਾਉਣੇ ਆ ਜੀ। ਅੱਛਾ। ਤੇ ਬਹੁਤ ਟੂਰਨਾਮੈਂਟ ਜਿੱਤੇ ਹੈਗੇ। ਘੱਟ ਤੋਂ ਘੱਟ ਸਮਾਂ ਆਪਣਾ 8:46 ਦਾ ਰਿਹਾ, ਘੁੱਕਿਆਂ ਵਾਲੀ ਪਿੰਡ ਸੀ ਹਰਿਆਣੇ ਦੇ ਵਿੱਚ, ਉੱਥੋਂ 15,000 ਪਹਿਲਾ ਪ੍ਰਾਈਜ਼ ਸੀਗਾ ਜੀ ਮੇਰਾ।
ਠੀਕ ਆ।
ਹੁਸ਼ਿਆਰਪੁਰ ਦੇ ਵਿੱਚੋਂ ਬਹੁਤ ਟੂਰਨਾਮੈਂਟ ਜਿੱਤੇ ਹੈਗੇ, ਉੱਥੋਂ 11-11 ਹਜ਼ਾਰ, 8-8 ਹਜ਼ਾਰ। ਹੁਣ 20 ਸਤੰਬਰ ਨੂੰ ਦੌਧਰ ਸੀ, ਉੱਥੋਂ ਪਹਿਲਾ ਇਨਾਮ ਸਾਈਕਲ ਜਿੱਤਿਆ ਜੀ। ਅੱਛਾ। ਹਾਂਜੀ, ਰਾਏਕੋਟ ਵਧੀਆ ਨਾਮ ਹੁੰਦਾ, ਰਾਏਕੋਟ ਮੋਟਰਸਾਈਕਲ ਵੀ ਰੱਖਿਆ ਹੁੰਦਾ ਹੈਗਾ ਜੀ।
Very good. ਹਾਂ, ਬਾਈ, ਜਦੋਂ ਟਰਾਲੀ ਬੈਕ ਕਰਦੇ ਆ ਜਾਂ ਜਿਹੜੀ ਗੇਮ ਆ, ਇਹਦੇ ਵਿੱਚ ਕਿਵੇਂ ਫੌਲ ਹੁੰਦੇ, ਕਿਵੇਂ ਪੁਆਇੰਟ ਬਣਦੇ?
ਇਹ ਫੌਲ ਜੀ ਮੰਨ ਲਓ 8 ਫੁੱਟ ਟਰੈਕ ਚੌੜਾ ਹੁੰਦਾ, 200 ਫੁੱਟ ਲੰਬਾ ਹੁੰਦਾ, ਛੇ ਟਾਇਰ ਟੱਚ ਨਹੀਂ ਹੋਣ ਦੇਣੇ ਆਪਣੀ ਜਿਹੜੀ ਆਊਟਲਾਈਨ ਪਾਈ ਹੁੰਦੀ ਆ।
ਠੀਕ ਹੈ।
ਕੋਈ ਵੀ ਟਾਇਰ ਟੱਚ ਨਹੀਂ ਹੋਣ ਦੇਣਾ। ਉਹਦੇ ਵਿੱਚੇ ਵਿੱਚ ਲੈ ਕੇ ਜਾਣੀ ਹੈ। ਜਿਹਦਾ ਸ਼ਾਰਟ ਟਾਈਮ ਹੋਇਆ, ਮੰਨ ਲਓ ਮਾਈਕਰੋ ਪੁਆਇੰਟ ਹੁੰਦਾ, ਸਕਿੰਟ ਤੋਂ ਬਾਅਦ ਮਾਈਕਰੋ ਸਕਿੰਟ, ਉਹ ਨੋਟ ਹੋਣੇ ਆ ਜੀ। ਜਿਹਦਾ ਘੱਟ ਟਾਈਮ ਹੋਇਆ ਉਹਨੂੰ ਪ੍ਰਾਈਜ਼ ਮਿਲ ਜਾਣਾ।
ਬਾਈ, ਇੱਕ ਫਿਰ ਵੀ ਜੇਕਰ ਵੱਡੀ ਗੇਮ ਚ ਆਏ ਹੋਏ ਆ ਕਿਲ੍ਹਾ ਰਾਏਪੁਰ ਦੀਆਂ, ਕਿੰਨੇ ਕੰਪੀਟੀਸ਼ਨ ਤੇ ਚੱਲਦੇ ਪਏ ਪੁਆਇੰਟ, ਸਕਿੰਟ ਕਿੰਨੇ ਕੁ ਚੱਲਦੇ ਪਏ?
ਹਾਂਜੀ। ਇਹ ਨਾਰਮਲ ਜੀ, ਜੇ ਮੰਨ ਲਓ 150 ਫੁੱਟ ਲੰਬਾ ਤਾਂ 11-12 ਚ ਆ ਜਾਂਦੀ ਆ, ਜੇ 200 ਫੁੱਟ ਲੰਬਾ ਤਾਂ 15-16 ਸਕਿੰਟ ਦੇ ਵਿੱਚ ਲੱਗ ਜਾਂਦੀ।
ਇਹਦੇ ਵਿੱਚ ਬਾਈ ਕਿਹੜੀ ਚੀਜ਼ ਦਿਮਾਗ 'ਚ ਰੱਖਦੇ ਹੋ? ਇੰਜਣ ਘੈਂਟ ਹੋਣਾ ਚਾਹੀਦਾ ਕਿ ਟਰਾਲੀ ਟਰੈਕਟਰ ਨਵੇਂ ਹੋਣੇ ਚਾਹੀਦੇ ਆ? ਕੀ ਦੇਖਦੇ ਹੋ?
ਨਹੀਂ ਜੀ, ਚਾਹੇ ਟਰੈਕਟਰ ਦਾ ਪੁਰਾਣਾ ਵੀ ਹੋਵੇ, ਮੰਨ ਲਓ ਉਹਦੀ ਰਿਪੇਅਰ ਰਿਪੂਰ ਵਧੀਆ ਹੋਣੀ ਚਾਹੀਦੀ ਆ, ਸਟੀਅਰਿੰਗ ਦੇ ਵਿੱਚ ਚੱਲ ਵਗੈਰਾ ਨਹੀਂ ਹੋਣੀ ਚਾਹੀਦੀ, ਟਰਾਲੀ ਦੇ ਟਾਇਰ ਇੱਕੋ ਜਿਹੇ ਹੋਣੇ ਚਾਹੀਦਾ, ਕੋਈ ਵੱਧ ਘੱਟ ਨਹੀਂ ਘਸਿਆ ਹੋਣਾ ਚਾਹੀਦਾ, ਕਿਸੇ ਦੇ ਵਿੱਚ ਪੱਚ ਵਗੈਰਾ ਨਹੀਂ ਹੋਣਾ ਚਾਹੀਦਾ, ਉਹ ਚੱਕਰ ਹੈ ਜੀ।
ਠੀਕ ਆ। ਸੋ ਬਾਈ ਦੀ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਹੋਰ ਵੀ ਦਿਖਾਉਂਦੇ ਆ। ਤੇ ਜੋ ਬਾਈ ਨੇ ਗੱਲ ਕਹੀ ਆ, ਇਹ ਬੜੀ ਸ਼ਾਨਦਾਰ ਗੱਲ ਹੈ। ਜ਼ਰੂਰ ਪੰਜਾਬ ਦੀਆਂ ਖੇਡਾਂ ਨੂੰ ਬਚਾ ਕੇ ਰੱਖੋ ਤੇ ਆਪ ਵੀ ਘਰੋਂ ਬਾਹਰ ਆ ਕੇ ਖੇਡਣ ਦੀ ਕੋਸ਼ਿਸ਼ ਕਰੋ।